ਕੀ ਗੱਲ, ਹੁਣ ਮੈਨੂੰ ਬੁਲਾਉਂਦੇ ਹੀ ਨਹੀਂ?
ਮੇਰਾ ਕੀ ਹੱਕ ਆ ਤੈਨੂੰ ਬੁਲਾਉਣ ਦਾ?
ਕਿਉਂ, ਹੁਣ ਹੱਕ ਮਰ ਗਏ ਮੈਨੂੰ ਬੁਲਾਉਣ ਵਾਲੇ ਜਾਂ ਮੈਨੂੰ ਦੱਸਣ ਵਾਲੇ?
ਮੇਰੀ ਗੱਲ ਸੁਣ, ਜੇ ਉਹਨੇ ਸੁਣ ਲੈਣਾ ਐਵੇਂ ਕੋਈ ਪੰਗਾ ਹੋਊਗਾ।
ਤੇ ਫਿਰ ਸੁਣ ਲੈਂਦੇ, ਡਰ ਆ ਉਹਦਾ ਕੋਈ? ਆਹ ਫੜ ਆਪਦਾ ਚੂੜਾ, ਐਡਾ ਵੀ ਮੈਨੂੰ ਕੋਈ ਸ਼ੌਂਕ ਨਹੀਂ ਹੈਗਾ ਤੇਰਾ ਚੂੜਾ ਪਾਉਣ ਦਾ।
ਮੈਨੂੰ ਵੀ ਸ਼ੌਂਕ ਨਹੀਂ ਤੁਹਾਡਾ ਰੋਬ ਸੁਣਨ ਦਾ।
ਨੀ ਤੂੰ ਕੀ ਕੁੜੀ ਨਾਲ ਲੱਗੀ ਐ? ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਇਹਦੇ ਮੱਥੇ ਨਾ ਲੱਗਿਆ ਕਰ।
ਸੋਨੀ, ਗੱਲ ਸੁਣ ਮੇਰੀ।
ਹਾਂ ਬੋਲ। ਅ, ਰੀਤ, ਅ, ਮੈਂ ਯਾਰ ਕੰਮ ਤੇ ਚੱਲਿਆ ਸੀਗਾ ਤੇ ਮੈਂ ਤੈਨੂੰ ਐਂ ਕਹਿੰਦਾ ਸੀਗਾ, ਰੋਟੀ ਪਾਣੀ ਟਾਈਮ ਤੇ ਖਾ ਲਿਆ ਕਰ, ਕੰਮ ਤਾਂ ਹੁੰਦੇ ਰਹਿਣਗੇ, ਠੀਕ ਆ?
ਹਾਂਜੀ। ਕੋਈ ਨਾ, ਤੁਸੀਂ ਖਾ ਲਈ?
ਹਾਂ, ਮੈਂ ਤਾਂ ਖਾ ਲਈ ਸੀਗੀ, ਤੇ ਘਰ ਦਾ ਧਿਆਨ ਰੱਖੀ ਤੇ ਮੈਨੂੰ ਸੌਦਾ ਦੱਸ ਦੀ ਕੀ ਲੈ ਕੇ ਆਉਣਾ, ਠੀਕ ਆ?
ਹਾਂ, ਕੋਈ ਗੱਲ ਨਹੀਂ।
ਫੋਨ ਤੇ।
ਹਾਂ, ਮੈਂ ਫੋਨ ਤੇ ਦੱਸ ਦੂੰਗੀ।
ਹਾਂ, ਮੈਂ ਆਉਂਦਾ ਹੋਇਆ ਲੈ ਆਊਂ। ਅ, ਨਾਲੇ ਯਾਰ ਭਾਬੀ ਕਿੱਥੇ ਦੀਂਦੀ ਨਹੀਂ?
ਭਾਬੀ ਵੀ ਇੱਥੇ ਹੀ ਹੋਊਗੀ। ਕਿੰਨੀ ਵਾਰੀ ਕਿਹਾ ਭਾਬੀ ਨੂੰ ਵੀ ਤੁਸੀਂ ਬਾਹਰ ਨਾ ਜਾਇਆ ਕਰੋ, ਨਾਲੇ ਉਹਨੂੰ ਚੰਗਾ ਭਲਾ ਪਤਾ ਕਿ ਮੈਂ ਪ੍ਰੈਗਨੈਂਟ ਆ।
ਯਾਰ ਭਾਬੀ ਦਾ ਵੀ ਨਾ ਦਿਮਾਗ ਨਹੀਂ ਕੰਮ ਕਰਦਾ, ਵੀਹ ਵਾਰੀ ਕਿਹਾ ਮੈਂ। ਚੱਲ ਜੇ ਮੈਨੂੰ ਮਿਲੀ ਰਾਹ 'ਚ ਮੈਂ ਘਰੇ ਭੇਜ ਦੂੰ।
ਹਾਂ, ਭੇਜ ਦਿਓ।
ਹਾਂ, ਕਰ ਲਾ ਤੂੰ ਕੰਮ।
ਕੀ ਗੱਲ, ਹੁਣ ਮੈਨੂੰ ਬੁਲਾਉਂਦੇ ਹੀ ਨਹੀਂ?
ਮੇਰਾ ਕੀ ਹੱਕ ਆ ਤੈਨੂੰ ਬੁਲਾਉਣ ਦਾ?
ਕਿਉਂ, ਹੁਣ ਹੱਕ ਮਰ ਗਏ ਮੈਨੂੰ ਬੁਲਾਉਣ ਵਾਲੇ ਜਾਂ ਮੈਨੂੰ ਦੱਸਣ ਵਾਲੇ?
ਮੇਰੀ ਗੱਲ ਸੁਣ, ਜੇ ਉਹਨੇ ਸੁਣ ਲੈਣਾ ਐਵੇਂ ਕੋਈ ਪੰਗਾ ਹੋਊਗਾ।
ਤੇ ਫਿਰ ਸੁਣ ਲੈਂਦੇ, ਡਰ ਆ ਉਹਦਾ ਕੋਈ? ਨਾਲੇ ਉਹਦੇ ਡਰ ਕਰਕੇ ਤੁਸੀਂ ਮੈਨੂੰ ਬੁਲਾਉਣੋਂ ਹਟ ਗਏ ਹੁਣ।
ਇਹ ਯਾਰ ਮੇਰੀ ਗੱਲ ਸੁਣ, ਸਾਰੇ ਪਿੰਡ ਦੇ ਸਾਹਮਣੇ ਨਾ ਤੂੰ ਮੇਰੀ ਭਾਬੀ ਲੱਗਦੀ, ਸਮਝ ਗਈ?
ਤੇ ਫਿਰ ਪਿੰਡ ਸਾਹਮਣੇ ਲੱਗਦੀ ਆ, ਉਹ ਤਾਂ ਨਹੀਂ ਪਿੰਡ ਨੂੰ ਪਤਾ, ਪਰ ਤੈਨੂੰ ਤਾਂ ਪਤਾ ਵੀ ਮੈਂ ਤੇਰੀ ਕੀ ਲੱਗਦੀ ਆ।
ਮੈਂ ਕੰਮ ਤੋਂ ਲੇਟ ਹੋ ਰਿਹਾ, ਸਾਈਡ ਤੇ ਹੋ, ਉਹਨੂੰ ਲੰਘਣ ਦੇ, ਠੀਕ ਆ? ਦਿਮਾਗ ਨਾ ਖਰਾਬ ਕਰਿਆ ਕਰ ਮੇਰਾ।
ਮੈਂ ਤਾਂ ਸਾਈਡ ਤੇ ਹੀ ਆ, ਮੇਰੇ ਤੋਂ ਹੱਕ ਹੀ ਖੋਹ ਲਿਆ ਜਦੋਂ ਤੂੰ, ਹੁਣ ਤਾਂ ਸਾਈਡ ਤੇ ਕਹੇਂਗਾ ਹੀ। ਉਹ ਵੀ ਟਾਈਮ ਹੁੰਦਾ ਸੀਗਾ ਜਦੋਂ ਸਾਹਾਂ 'ਚ ਸਾਹ ਲੈਂਦਾ ਸੀ, ਦੱਸੇ ਬਿਨਾਂ ਕਿਤੇ ਜਾਂਦਾ ਨਹੀਂ ਸੀ, ਤੇ ਆ ਵੀ ਟਾਈਮ ਆ ਪਾਸਾ ਵੱਟ ਕੇ ਲੰਘ ਜਾਣਾ।
ਇਹ ਕੀ, ਇਹ ਭਾਬੀ ਨਾਲ ਆਪਦੀ ਨਾਲ ਇੰਨਾ ਘੁਲ ਮਿਲ ਕੇ ਕਿਉਂ ਰਹਿੰਦਾ? ਪਤਾ ਨਹੀਂ ਐਂ ਜੇ ਕਿਉਂ ਲੱਗਦਾ, ਹਰ ਇੱਕ ਗੱਲਾਂ ਭਾਬੀ ਨੇ ਕਿਉਂ ਕਰਦਾ ਇਹ? ਪੁੱਛਾਂ ਨਾ ਮੈਂ।
ਇੱਕ ਮਿੰਟ ਦੀਦੀ, ਜਦੋਂ ਵੀ ਇਹ ਕੰਮ ਤੇ ਜਾਂਦੇ ਨੇ ਫਿਰ ਤੁਹਾਡੀ ਬਾਹਰ ਖੜ ਕੇ ਇੱਕ ਦੂਜੇ ਨਾਲ ਗੱਲ ਕਰਨੀ ਜ਼ਰੂਰੀ ਹੁੰਦੀ ਆ?
ਤੇ ਤੇਰਾ ਪੁੱਛਣਾ ਜ਼ਰੂਰੀ ਹੁੰਦਾ ਵੀ ਮੈਂ ਕੀ ਗੱਲ ਕਰਦੀ ਆ ਤੇ ਕੀ ਨਹੀਂ ਗੱਲ ਕਰਦੀ?
ਉਹ ਮੇਰੇ ਘਰ ਵਾਲਾ ਤੇ ਤੁਹਾਡਾ ਦਿਓਰ ਆ, ਤੁਸੀਂ ਇਹ ਨਾ ਭੁੱਲੋ ਮੈਂ ਇਹਦੇ ਨਾਲ ਵਿਆਹੀ ਹੋਈ ਆ।
ਅੱਛਾ, ਮੈਂ ਕਦੋਂ ਕਿਹਾ ਵੀ ਤੂੰ ਨਿਕਲ ਕੇ ਆਈ ਹੋਈ ਆ? ਨਾਲੇ ਤੈਨੂੰ ਕੀ ਲੱਗਦਾ ਜੇ ਇਸ ਘਰ 'ਚ ਤੂੰ ਰਹਿਣੀ ਆ ਸਾਰੇ ਹੱਕ ਤੇਰੇ ਹੀ ਨੇ, ਮੇਰਾ ਕੋਈ ਹੱਕ ਨਹੀਂ ਇਸ ਘਰ ਦੇ ਵਿੱਚ?
ਤੁਹਾਡਾ ਹੱਕ ਹੋਊਗਾ ਪਰ ਤੁਹਾਡੇ ਘਰ ਵਾਲੇ ਤੇ, ਇਹਨਾਂ ਤੇ ਨਹੀਂ। ਤੁਸੀਂ ਇਹ ਨਾ ਭੁੱਲੋ ਵੀ ਤੁਹਾਡਾ ਘਰ ਵਾਲਾ ਬਾਹਰ ਗਿਆ ਹੋਇਆ।
ਅੱਛਾ ਚੱਲ ਮੰਨ ਲੈਨੀ ਆ ਮੇਰੇ ਘਰ ਵਾਲਾ ਬਾਹਰ ਗਿਆ ਹੋਇਆ। ਮੈਨੂੰ ਐ ਦੱਸ, ਜਦੋਂ ਤੂੰ ਇਸ ਘਰ ਦੇ ਵਿੱਚ ਆਈ ਨਹੀਂ ਸੀ, ਉਹ ਤਾਂ ਸੋਨੀ ਇਕੱਲਾ ਹੁੰਦਾ ਸੀ, ਉਦੋਂ ਤਾਂ ਧਿਆਨ ਕੌਣ ਰੱਖਦਾ ਸੀ, ਦੱਸੀ ਮੈਨੂੰ?
ਮੰਮੀ ਹੈਗੇ ਸੀ ਨਾ।
ਅੱਛਾ, ਤੈਨੂੰ ਕੀ ਪਤਾ ਮੰਮੀ ਦਾ ਧਿਆਨ ਰੱਖਦੀ ਸੀ? ਨਾਲੇ ਨਾ ਘਰ ਵਾਲਿਆਂ ਦੀਆਂ ਇੰਨੀਆਂ ਸਹਿਤੀਆਂ ਚੰਗੀਆਂ ਨਹੀਂ ਹੁੰਦੀਆਂ, ਸਮਝ ਲੱਗੀ? ਖਾਸ ਕਰ ਬੰਦਿਆਂ ਤੇ ਤਾਂ ਜਮਾ ਭਰੋਸਾ ਨਹੀਂ ਕਰਨਾ ਚਾਹੀਦਾ।
ਕੋਈ ਨਾ, ਮੈਨੂੰ ਮੇਰੇ ਬੰਦੇ ਤੇ ਭਰੋਸਾ ਹੈਗਾ। ਮੈਂ ਤਾਂ ਤੁਹਾਨੂੰ ਇੰਨਾ ਚੰਗਾ ਸਮਝਦੀ ਸੀ, ਪਰ ਤੁਸੀਂ ਤਾਂ ਸਿਰੇ ਸਿਰ ਚੜੇ ਜਾਂਦੇ ਹੋ। ਨਾਲੇ ਜੇ ਸ਼ੌਂਕ ਪੂਰਾ ਹੋ ਗਿਆ ਤਾਂ ਮੇਰਾ ਚੂੜਾ ਫੜਾ ਦਿਓ।
ਕੀ ਸਰ ਚੜ ਗਈ ਮੈਂ? ਹਾਂ ਚੱਕ ਤੇਰਾ ਚੂੜਾ। ਨਾਲੇ ਵੈਸੇ ਵੀ ਮੈਂ ਕੋਈ ਸ਼ੌਂਕ ਪੂਰਾ ਕਰਨ ਨੂੰ ਨਹੀਂ ਲੈਤਾ ਸੀ, ਤੂੰ ਮੈਨੂੰ ਖੁਦ ਕਿਹਾ ਸੀ ਕਿ ਮੇਰੇ ਚੁੱਭਦਾ ਆ, ਮੈਂ ਤਾਂ ਕਿਹਾ ਸੀ ਵੀ ਮੈਂ ਪਾ ਲੈਣੀ ਆ।
ਇਹ ਪਤਾ ਨਹੀਂ ਕੀ ਬੋਲੀ ਜਾਂਦੀ ਹੈ ਕੁੜੀ ਨੂੰ, ਇਹਦੇ ਨਾਲ ਤਾਂ ਮੈਂ ਕਰਦੀ ਆ ਗੱਲ।
ਐਡਾ ਵੀ ਮੈਨੂੰ ਕੋਈ ਸ਼ੌਂਕ ਨਹੀਂ ਹੈਗਾ ਤੇਰਾ ਚੂੜਾ ਪਾਉਣ ਦਾ।
ਮੈਨੂੰ ਵੀ ਸ਼ੌਂਕ ਨਹੀਂ ਤੁਹਾਡਾ ਰੋਬ ਸੁਣਨ ਦਾ।
ਨੀ ਤੂੰ ਕੀ ਕੁੜੀ ਨਾਲ ਲੱਗੀ ਐ? ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਇਹਦੇ ਮੱਥੇ ਨਾ ਲੱਗਿਆ ਕਰ, ਇਹਨੇ ਤਾਂ ਘਰ ਪਿੱਛੇ ਕਰਿਆ ਪਿਆ।
ਆਹੋ ਮੰਮੀ, ਮੈਂ ਹੀ ਘਰ ਪਿੱਛੇ ਕਰਿਆ ਹੋਇਆ, ਇਹ ਘਰ ਨੂੰ ਅੱਗੇ ਲੈ ਕੇ ਜਾਊਗੀ, ਇਹਦਾ ਧਿਆਨ ਰੱਖੋ ਤੁਸੀਂ।
ਇਹਦੇ ਮੱਥੇ ਨਾ ਲੱਗਿਆ ਕਰ, ਤਾਂ ਕਾਲੇ ਮੂੰਹ ਵਾਲੀ ਐ।
ਮੰਮੀ, ਗੱਲ ਉਹ ਨਹੀਂ ਹੈਗੀ, ਜੇ ਇਹ ਸੋਨੀ ਦੀ ਭਾਬੀ ਹੈ ਤਾਂ ਭਾਬੀ ਬਣ ਕੇ ਰਵੇ। ਜਦੋਂ ਵੀ ਉਹ ਕੰਮ ਤੇ ਜਾਂਦਾ ਤਾਂ ਪਹਿਲੇ ਹੀ ਗੇਟ 'ਚ ਖੜ ਜਾਂਦੀ ਆ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਇਹਦੇ ਨਾਲ ਤਾਂ ਮੈਂ ਕਰੂੰਗੀ ਗੱਲ। ਚੱਲ ਤੂੰ ਪੁੱਤ ਕੰਮ ਕਰ ਅੰਦਰ ਜਾ ਕੇ ਕੋਈ।
ਕੋਈ ਨਾ ਮੰਮੀ, ਕੰਮ ਤਾਂ ਕਰ ਲੈਣੀ ਆ, ਪਰ ਤੁਸੀਂ ਇਹਨੂੰ ਮਾੜਾ ਜਿਹਾ ਸਮਝਾ ਕੇ ਰੱਖੋ ਵੀ ਐਂ ਕਿਸੇ ਦੀ ਜ਼ਿੰਦਗੀ 'ਚ ਨਾ ਅਮ, ਬਿਨਾਂ ਵਜ੍ਹਾ ਤੋਂ ਨਹੀਂ ਫਸੀਦਾ। ਜੇ ਉਹਨੂੰ ਜ਼ਿਆਦਾ ਹੀ ਆਪਦੇ ਘਰ ਵਾਲੇ ਨੂੰ ਇੱਥੇ ਬੁਲਾ ਲੇ।
ਕੋਈ ਗੱਲ ਨਹੀਂ ਪੁੱਤ, ਤੂੰ ਫਿਕਰ ਨਾ ਕਰ। ਕਿਉਂ ਜਦੋਂ ਤੂੰ ਵਿਆਹ ਕੇ ਨਹੀਂ ਆਈ ਸੀ, ਇਹ ਸੋਨੀ ਦਾ ਵਧੀਆ ਧਿਆਨ ਤੂੰ ਰੱਖ ਲੈਂਦੀ ਸੀਗੀ, ਵਧੀਆ ਕਰਦੇ ਸੀ ਦਿਓਰ ਭਰਜਾਈ ਆਪਸ 'ਚ। ਕੋਈ ਗੱਲ ਨਹੀਂ, ਹੌਲੀ ਹੌਲੀ ਸਭ ਕੁਝ ਸੈੱਟ ਹੋ ਜਾਊਗਾ।
ਕੋਈ ਨਾ ਮੰਮੀ, ਮੈਂ ਵੀ ਇਹੀ ਚਾਹੁੰਦੀ ਹਾਂ ਵੀ ਰੱਬ ਕਰੇ ਜਲਦੀ ਜਲਦੀ ਸਭ ਕੁਝ ਸੈੱਟ ਹੋ ਜੇ, ਨਹੀਂ ਤਾਂ ਜੇ ਮੈਂ ਆਪਣੇ ਘਰੇ ਮਾੜਾ ਜਿਹਾ ਵੀ ਦੱਸਤਾ ਇੱਥੇ ਬਹੁਤ ਖੱਦੂ ਗਾੜਾ ਹੋ ਜਾਊਗਾ।
ਕੋਈ ਗੱਲ ਨਹੀਂ, ਤੈਨੂੰ ਲੋੜ ਨਹੀਂ ਹੈਗੀ ਪੁੱਤ, ਮੈਂ ਹੈਗੀ ਆ, ਤੈਨੂੰ ਘਰੇ ਦੱਸਣ ਤੱਕ ਲੋੜ ਨਹੀਂ ਹੈਗੀ।
ਬਸ ਠੀਕ ਆ ਮੰਮੀ, ਮੈਂ ਤੁਹਾਡੇ ਯਕੀਨ ਤੇ ਕਿਸੇ ਨੂੰ ਕੋਈ ਗੱਲ ਨਹੀਂ ਦੱਸਦੀ, ਪਰ ਮੈਨੂੰ ਭਾਬੀ ਤੇ ਸ਼ੱਕ ਬਹੁਤ ਹੁੰਦਾ ਏ।
ਫਿਕਰ ਨਾ ਕਰ ਤੂੰ, ਤੂੰ ਕਾਹਤੋਂ ਫਿਕਰ ਕਰਦੀ ਆ ਜਦੋਂ ਮੈਂ ਹੈਗੀ ਆ, ਤੈਨੂੰ ਕਹੀ ਜਾਨੀ ਆ।
ਉਹ ਤਾਂ ਠੀਕ ਆ, ਕੋਈ ਨਾ। ਅਮ, ਜੇ ਇਹ ਭਾਬੀ ਹੈ ਤਾਂ ਭਾਬੀ ਬਣ ਕੇ ਰਹੇ, ਉਹਦੀ ਘਰ ਵਾਲੀ ਬਣਨ ਦੀ ਕੋਸ਼ਿਸ਼ ਕਾਹਤੋਂ ਕਰਦੀ ਆ?
ਉਹਦੀ ਘਰ ਵਾਲੀ ਤੂੰ ਆ ਨਾ, ਤੂੰ ਹੀ ਰਹੇਂਗੀ। ਉਹ ਭਰਜਾਈ ਆ, ਉਹ ਭਰਜਾਈ ਓ ਰਹੇਗੀ। ਤੂੰ ਸੋਨੀ ਦਾ ਧਿਆਨ ਰੱਖਿਆ ਕਰ। ਚੱਲ ਮੈਂ ਜਾ ਕੇ ਆਉਣੀ ਆ।
ਠੀਕ ਆ ਮੰਮੀ,
ਚੰਗਾ, ਮੈਂ ਕਾ ਗੁਆਂਢੀਆਂ ਦੇ ਘਰੇ ਕੰਮ ਸੀਗਾ ਮੈਨੂੰ।
ਜਾਇਓ।
ਹਾਂ।
ਆਹ ਲੈ ਰੀਤ, ਤੇਰੀ ਦਵਾਈ।
ਰੱਖ ਦਿਓ।
ਤੇ ਰੋਟੀ ਖਾ ਲਈ ਕਿ ਨਾ?
ਮੈਂ ਨਹੀਂ ਖਾਣੀ।
ਕਿਉਂ ਕਿਉਂ ਨਹੀਂ ਖਾਣੀ, ਕੀ ਹੋਇਆ?
ਬਸ ਮੇਰਾ ਦਿਲ ਨਹੀਂ ਕਰਦਾ।
ਓ ਯਾਰ ਗੱਲ ਤਾਂ ਦੱਸ, ਮੂੰਹ ਫੁਲਾ ਕੇ ਕਿਉਂ ਬੈਠੀ ਆ? ਕਿਉਂ ਨਹੀਂ ਦਿਲ ਕਰਦਾ ਰੋਟੀ ਖਾਣ ਨੂੰ?
ਕੋਈ ਗੱਲ ਨਹੀਂ ਹੈਗੀ, ਸਾਰਾ ਕੁਝ ਦੇਖੀ ਜਾਂਦੀ ਆ ਮੈਂ, ਜਿਹੜਾ ਕੁਝ ਘਰ 'ਚ ਹੋਈ ਜਾਂਦਾ ਹੈ। ਉਹ ਤੁਹਾਡੀ ਭਾਬੀ ਹੈ ਕਿ ਘਰ ਵਾਲੀ ਆ?
ਕੀ ਮਤਲਬ ਆ ਤੇਰਾ?
ਹਾਂ ਫਿਰ ਉਹ ਹੱਕ ਤਾਂ ਐ ਜਮਾਉਂਦੀ ਆ ਜਿਵੇਂ ਮੈਂ ਤੁਹਾਡੀ ਘਰ ਵਾਲੀ ਨਹੀਂ, ਉਹ ਤੁਹਾਡੀ ਘਰ ਵਾਲੀ ਆ। ਜਦੋਂ ਵੀ ਤੁਸੀਂ ਕੰਮ ਤੇ ਜਾਂਦੇ ਹੋ ਉਹਦਾ ਗੇਟ 'ਚ ਖੜਨਾ, ਹਰ ਇੱਕ ਗੱਲ, ਹਰ ਇੱਕ ਦੁੱਖ ਸੁੱਖ ਤੁਹਾਡੇ ਨਾਲ ਕਰਨਾ, ਆਪਦੇ ਘਰ ਵਾਲੇ ਨਾਲ ਕਰਿਆ ਕਰੋ। ਉਹ ਕਦੇ ਮੈਂ ਫੋਨ ਲਾ ਕੇ ਵੀ ਨਹੀਂ ਦੇਖਿਆ ਵੀ ਵੀ ਇਹ ਆਪਦੇ ਘਰ ਵਾਲੇ ਨਾਲ ਫੋਨ ਤੇ ਗੱਲ ਕਰਦੀ ਆ।
ਯਾਰ ਯਾਰ ਫੇਰ ਕੀ ਹੋ ਗਿਆ ਯਾਰ, ਭਰਜਾਈਆਂ ਮਾਵਾਂ ਵਰਗੀਆਂ ਹੁੰਦੀਆਂ ਨੇ, ਜੇ ਦੁੱਖ ਸੁੱਖ ਕਰ ਲੈਂਦੀ ਆ ਫਿਰ ਕਿੱਡੀ ਗੱਲ ਹੋ ਗਈ? ਤੂੰ ਸ਼ੱਕ ਕਰਦੀ ਆ ਮੇਰੇ ਤੇ?
ਤੁਹਾਡੀ ਮਾਂ ਹੈਗੀ ਆ ਦੁੱਖ ਸੁੱਖ ਕਰਨ ਨੂੰ।
ਉਹ ਯਾਰ ਕਹਿਣ ਦੀ ਗੱਲ ਆ ਵੀ ਇਹੋ ਜਿਹਾ ਕੁਛ ਨਹੀਂ ਜਿਹੋ ਜਿਹਾ ਤੂੰ ਸੋਚੀ ਜਾਂਦੀ ਆ। ਨਾਲੇ ਆਹ ਘਰ ਵਾਲੀ ਵਾਲੀ ਗੱਲ ਤਾਂ ਮੈਨੂੰ ਜਮੀ ਨਹੀਂ ਜਚੀ ਤੇਰੇ ਮੂੰਹੋਂ ਯਾਰ, ਪਤਾ ਨਹੀਂ ਕੀ ਸੋਚੀ ਜਾਂਦੀ ਆ ਤੂੰ ਬੈਠੀ।
ਹੋਰ ਕੀ ਹੈ ਫਿਰ, ਮੈਂ ਕੀ ਸਮਝਾਂ? ਤੇ ਆਹ ਮੇਰਾ ਚੂੜਾ ਪਾ ਕੇ ਨਾ ਮੇਰੇ ਹੱਥ ਤੇ ਐਂ ਭਗਾ ਕੇ ਮਾਰ ਕੇ ਗਈ ਸੀਗੀ ਵੀ ਜਿਵੇਂ ਪਤਾ ਨਹੀਂ ਕਿੱਡੀ ਕੁ ਮੇਮ ਹੁੰਦੀ ਹੈ, ਤੇ ਇੰਨੀ ਆਕੜ ਕਰਦੀ ਹੈ ਮੇਰੇ ਨਾਲ ਜਿੰਨੀ ਵੀ ਕਹਿ ਦੋ। ਨਾਲੇ ਮੈਂ ਘਰ ਦੇ ਸਾਰੇ ਕੰਮ ਕਰਦੀ ਆ, ਮੈਂ ਤੁਹਾਨੂੰ ਪੈਰ ਵੀ ਨਹੀਂ ਲਾਉਣ ਦਿੰਦੀ ਮੰਜੇ ਤੋਂ ਵੀ ਕੋਈ ਨਾ ਤੁਸੀਂ ਪ੍ਰੈਗਨੈਂਟ ਹੋ।
ਉਹ ਚੱਲ ਕੋਈ ਗੱਲ ਨਹੀਂ, ਫਿਰ ਗੁੱਸਾ ਕਿਉਂ ਕਰਦੀ ਆ ਯਾਰ? ਤੈਨੂੰ ਮੇਰੇ ਤੇ ਭਰੋਸਾ ਹੈਗਾ?
ਹੈਗਾ ਸੋਨੀ ਤੇਰੇ ਤੇ ਭਰੋਸਾ, ਪਰ ਮੈਨੂੰ ਉਹ ਜਨਾਨੀ ਤੇ ਨਹੀਂ ਹੈਗਾ, ਪਤਾ ਨਹੀਂ ਕਿਉਂ।
ਫਿਰ ਫਿਰ ਯਾਰ ਮੇਰੇ ਤੇ ਭਰੋਸਾ ਰੱਖ, ਠੀਕ ਆ? ਐਂ ਤਾਂ ਮੈਂ ਜਿੱਥੇ ਕੰਮ ਕਰਦਾ ਉੱਥੇ ਹਜ਼ਾਰਾਂ ਜਨਾਨੀਆਂ ਨੇ, ਬਾਹਰ ਦੁਨੀਆ ਤੇ ਹਜ਼ਾਰਾਂ ਜਨਾਨੀਆਂ ਨੇ, ਹੁਣ ਮੈਂ ਉਹਦੇ ਘਰੇ ਥੋੜੀ ਗਲਤ ਹੋਊਂਗਾ ਯਾਰ।
ਉਹਨਾਂ ਨੂੰ ਮੈਂ ਦੇਖਦੀ ਤਾਂ ਨਹੀਂ ਹੈਗੀ ਨਾ, ਜਦੋਂ ਬੰਦਾ ਸਾਹਮਣੇ ਦੇਖਦਾ ਨਾ ਤਾਂ ਉਹਨੂੰ ਜਲਣ ਹੁੰਦੀ ਆ।
ਚੱਲ ਮ, ਮੈਂ ਕੋਸ਼ਿਸ਼ ਕਰੂੰਗਾ ਵੀ ਅੱਗੇ ਤੋਂ ਇਹ ਚੀਜ਼ਾਂ ਨਾ ਹੋਣ। ਹੁਣ ਤਾਂ ਖੁਸ਼ ਹਾਂ?
ਹਾਂ ਹੋ।
ਚੱਲ ਰੋਟੀ ਪਾ ਕੇ ਲੈ ਕੇ ਦੇਵਾਂ?
ਨਹੀਂ, ਮੈਂ ਆਪੇ ਲਿਆਉਂਗੀ, ਤੁਸੀਂ ਮੂੰਹ ਹੱਥ ਧੋ ਲਓ।
ਗੁੱਸੇ ਨਾ ਹੋਇਆ ਕਰੇ ਯਾਰ, ਤੇ ਜਿਹੋ ਜਿਹਾ ਤੂੰ ਸੋਚਦੀ ਨਾ ਇਹੋ ਜਿਹਾ ਕੁਛ ਨਹੀਂ ਹੈਗਾ, ਠੀਕ ਆ?
ਕੋਈ ਨਾ।
ਹਾਂ, ਤੇ ਅੱਜ ਤਾਂ ਇਹ ਗੱਲ ਦਿਮਾਗ 'ਚ ਲਿਆਂਦੀ, ਅੱਗੇ ਤੋਂ ਨਾ ਲੈ ਕੇ ਆਈ। ਬਾਕੀ ਮੈਂ ਵੀ ਧਿਆਨ ਰੱਖੂੰਗਾ।
ਠੀਕ ਹੈ।
ਦਵਾਈ ਲੈ ਲਈ।
ਕੋਈ ਨਾ, ਮੈਂ ਲੈ ਲੂੰਗੀ। ਚੱਲ ਉਹਦਾ ਕੀ ਆ, ਜਦੋਂ ਇਹ ਠੀਕ ਆ, ਇਹਨਾਂ ਤੇ ਯਕੀਨ ਆ ਮੈਨੂੰ। ਉਹਨੂੰ ਐ ਵੀ ਮੇਰੇ ਘਰ ਵਾਲਾ ਬਾਹਰ ਆ, ਕੀ ਪਤਾ ਮੈਂ ਡੋਰੇ ਪਾ ਕੇ ਦੇਖ ਲਾਂ ਵੀ ਇਹ ਮੇਰੇ ਜੋਗੇ ਹੀ ਰਹਿ ਜੇ, ਇਹਨਾਂ ਦਾ ਘਰ ਪੱਟ ਦਿੰਦੀ ਆ।
ਅਹ, ਰੀਤ।
ਹਾਂਜੀ।
ਅਹ, ਨਿਬੇੜ ਲਿਆ ਕੰਮ?
ਹਾਂ, ਬਸ ਆਟਾ ਗੁੰਨ ਤਾਂ ਮੈਂ ਰੋਟੀ ਬਣਾ ਕੇ ਟਿਫਨ ਪੈਕ ਕਰ ਦਿੰਦੀ ਆ।
ਕੋਈ ਗੱਲ ਨਹੀਂ, ਉਹ ਤਾਂ ਹੋ ਜੂ ਟਿਫਨ ਦਾ ਪੈਕ। ਮੈਂ ਤੈਨੂੰ ਐਂ ਪੁੱਛਦਾ ਸੀ, ਉਹ ਮੇਰੇ ਫਾਰਮ ਜੇ ਕਿੱਥੇ ਰੱਖੇ ਨੇ?
ਉਹ ਤਾਂ ਕਮਰੇ 'ਚ ਹੀ ਆ, ਅਲਮਾਰੀ 'ਚ ਪਏ ਨੇ।
ਅੱਛਾ, ਤੇ ਅੱਛਾ ਮੈਨੂੰ ਐਂ ਦੱਸ, ਕੱਲ੍ਹ ਵਾਲੀ ਗੱਲ ਨੂੰ ਲੈ ਕੇ ਗੁੱਸੇ ਤਾਂ ਨਹੀਂ ਹੈਗੀ ਤੂੰ?
ਨਹੀਂ, ਕੋਈ ਨਾ, ਅੱਗੇ ਤੋਂ ਧਿਆਨ ਰੱਖਿਓ।
ਉਹ ਮੈਂ ਤਾਂ ਤੈਨੂੰ ਕਹੀ ਜਾਂਦਾ ਬਾਬਾ ਗੁਰੂ, ਮੈਂ ਨਹੀਂ ਬੁਲਾਇਆ ਕਰਦਾ ਉਹਨੂੰ। ਤੇ ਤੂੰ ਬਣਾ ਰ- ਹਰ ਛੇਤੀ ਰੋਟੀ ਹਨਾ, ਮੈਂ ਦੇਖ ਲਾਂ ਫਾਰਮ ਜੇ, ਮੈਂ ਤਾਂ ਜਲਦੀ ਜਾਣਾ, ਆਥਣੇ ਵੀ ਜਲਦੀ ਆ ਜਾਊਂਗਾ ਮੈਂ।
ਚਲੋ ਠੀਕ ਆ, ਜੇ ਨਾ ਮਿਲੇ ਤਾਂ ਮੈਨੂੰ ਆਵਾਜ਼ ਮਾਰ ਦਿਓ।
ਹਾਂ ਹਾਂ ਕੋਈ ਨਾ।
ਚੰਗਾ, ਮੈਂ ਬਣਾਉਣੀ ਆ।
ਸੋਨੀ, ਗੱਲ ਸੁਣ ਮੇਰੀ।
ਹਾਂ ਬੋਲ, ਕੀ ਗੱਲ ਆ?
ਤੂੰ ਨਾ ਆਪਦੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦਾ।
ਹੋਇਆ ਕੀ ਆ, ਦੱਸੇਂਗੀ ਵੀ?
ਅੱਛਾ, ਐਡਾ ਅਣਜਾਣ ਬਣਨ ਦੀ ਲੋੜ ਨਹੀਂ ਹੈਗੀ। ਆ ਜਿਹੜੀ ਜ਼ਿੰਮੇਵਾਰੀ ਹੈਗੀ ਹੈ ਨਾ, ਇਹ ਤੋਂ ਤੂੰ ਕਦੇ ਨਹੀਂ ਭੱਜ ਸਕਦਾ।
ਅੱਛਾ, ਹੁਣ ਤੂੰ ਦੱਸੇਂਗੀ ਮੈਨੂੰ ਹੈ ਵੀ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ। ਚੁੱਪਚਾਪ ਇਸ ਘਰ 'ਚ ਰਹੀ ਚੱਲ, ਜ਼ਬਾਨ ਖੋਲ੍ਹਣ ਦੀ ਕੋਸ਼ਿਸ਼ ਨਾ ਕਰੀ, ਸਮਝ?
ਜ਼ਬਾਨ ਵੀ ਖੁੱਲੂਗੀ ਤੇ ਇਸ ਬੱਚੇ ਨੂੰ ਨਾਮ ਵੀ ਤੂੰ ਹੀ ਦੇਵੇਂਗਾ, ਨਹੀਂ ਤਾਂ ਫਿਰ ਦੇਖ ਲੈ, ਮੈਂ ਰੀਤ ਨੂੰ ਸਾਰਾ ਕੁਝ ਦੱਸ ਦੂੰਗੀ।
ਮੂੰਹ ਬੰਦ ਕਰ ਲਾ ਆਪਦਾ, ਕਿਤੇ ਨਾ ਹੋਵੇ ਮੈਨੂੰ ਕਰਾਉਣਾ ਪੈ ਜੇ। ਨਾਲੇ ਤੈਨੂੰ ਕੀ ਲੱਗਦਾ ਤੇਰਾ ਕੋਈ ਯਕੀਨ ਕਰੂਗਾ ਰੀਤ ਨੂੰ ਮੇਰੇ ਤੇ?
ਹੁਣ ਦੱਸ ਸੋਨੀ, ਕਿਹੜੀ ਜ਼ਿੰਮੇਵਾਰੀ ਦੀ ਗੱਲ ਕਰਦੀ ਇਹ?
ਜ਼ਿੰਮੇਵਾਰੀ ਇਹੀ ਆ ਕਿ ਜਿਹੜਾ ਮੇਰੇ ਪੇਟ 'ਚੋਂ।
ਇੱਕ ਮਿੰਟ, ਮੈਂ ਆਪੇ ਗੱਲ ਕਰੂੰਗਾ। ਅ, ਰੀਤ, ਤੈਨੂੰ ਮੇਰੇ ਤੇ ਭਰੋਸਾ ਨਹੀਂ ਹੈਗਾ ਯਾਰ? ਮੈਂ ਤੈਨੂੰ ਸ-
ਬਸ ਕਰ, ਦੇਖ ਲੈ ਤੇਰਾ ਭਰੋਸਾ। ਮੈਂ ਬਹੁਤ ਯਕੀਨ ਕਰ ਲਿਆ। ਸ਼ੱਕ ਤਾਂ ਮੈਨੂੰ ਪਹਿਲਾਂ ਹੀ ਸੀਗਾ, ਪਰ ਹੁਣ ਯਕੀਨ ਵੀ ਹੋ ਗਿਆ। ਆਹ ਉਮੀਦ ਨਹੀਂ ਸੀਗੀ ਵੀ ਤੂੰ ਆਪਦੀ ਭਾਬੀ ਨਾਲ ਹੀ ਇਹੋ ਜਿਹਾ ਕੁਝ ਕਰੇਂਗਾ।
ਰੀਤ, ਇਹ ਸਭ ਝੂਠ ਆ। ਮੈਂ ਦੱਸਦੀ ਆ ਵੀ ਮੈਂ ਕੌਣ ਆ। ਮ- ਮੈਂ ਇਹਦੀ ਭਾਬੀ ਨਹੀਂ ਹੈਗੀ, ਮੈਂ ਇਹਦੀ ਪਹਿਲੀ ਘਰ ਵਾਲੀ ਆ।
ਕੌਣ ਆ? ਸੋਨੀ, ਫਿਰ ਤੂੰ ਮੇਰੀ ਕਾਹਤੋਂ ਜ਼ਿੰਦਗੀ ਖਰਾਬ ਕੀਤੀ ਆ?
ਇਹਨੇ ਸਿਰਫ ਇੱਕ ਜ਼ਿੰਦਗੀ ਬਰਬਾਦ ਨਹੀਂ ਕੀਤੀ ਰੀਤ, ਇਹਨੇ ਤਿੰਨ ਤਿੰਨ ਜ਼ਿੰਦਗੀਆਂ ਬਰਬਾਦ ਕੀਤੀਆਂ ਨੇ, ਮੇਰੀ, ਤੇਰੀ ਤੇ ਆਹ ਮੇਰੇ ਹੋਣ ਵਾਲੇ ਬੱਚੇ ਦੀ। ਹੁਣ ਬੋਲਦਾ ਕਿਉਂ ਨਹੀਂ? ਤੈਨੂੰ ਸਾਰਾ ਕੁਝ ਮੈਂ ਦੱਸਦੀ ਆ ਭੈਣੇ। ਅੱਜ ਤੋਂ ਇੱਕ ਮਹੀਨਾ ਪਹਿਲਾਂ
ਮੈਂ ਵੀ ਆਪਣੇ ਪਰਿਵਾਰ ਵਿੱਚ ਬਹੁਤ ਖੁਸ਼ ਸੀਗੀ। ਇੱਕ ਟਾਈਮ ਇਹੋ ਜਿਹਾ ਆਇਆ ਵੀ ਜਦੋਂ ਮੇਰੇ ਸਹੁਰਿਆਂ ਨੇ ਮੇਰੇ ਟੈਸਟ ਕਰਵਾਏ ਤਾਂ ਉਹਦੇ ਵਿੱਚ ਪਤਾ ਲੱਗਿਆ ਕਿ ਮੇਰੇ ਕੁੜੀ ਹੋਣ ਵਾਲੀ ਆ, ਜਿਹਦੇ ਕਰਕੇ ਮੰਮੀ ਉਹਨਾਂ ਨੇ ਕਿਹਾ ਵੀ ਤੂੰ ਅਬੋਰਸ਼ਨ ਕਰਵਾ ਦੇ, ਅਤੇ ਮੈਂ ਇਸ ਗੱਲ ਲਈ ਬਿਲਕੁਲ ਵੀ ਰਾਜ਼ੀ ਨਹੀਂ ਸੀਗੀ। ਜਦੋਂ ਮੈਂ ਆਪਣੇ ਜਿੱਦ 'ਤੇ ਅੜੀ ਰਹੀ ਅਤੇ ਮੰਮੀ ਅਤੇ ਸੋਨੀ ਆਪਣੀ ਜਿੱਦ 'ਤੇ ਅੜੇ ਹੋਏ ਸੀਗੇ, ਉਹਦੇ ਕਰਕੇ ਮੰਮੀ ਨੇ ਫਿਰ ਇੱਕ ਫੈਸਲਾ ਲਿਆ ਵੀ ਜੇ ਤੂੰ ਇਹ ਪਾਪ ਨਹੀਂ ਕਰਨਾ ਚਾਹੁੰਦੀ ਤਾਂ ਫਿਰ ਤੈਨੂੰ ਇਸ ਘਰ ਦੇ ਵਿੱਚ ਭਾਬੀ ਬਣ ਕੇ ਰਹਿਣਾ ਪਊਗਾ। ਇੱਕ ਵਾਰੀ ਤਾਂ ਮੈਂ ਵੀ ਹੈਰਾਨ ਹੋ ਗਈ ਸੀ, ਪਰ ਮੈਂ ਆਪਣੀ ਕੁੜੀ ਨੂੰ ਬਚਾਉਣ ਦੇ ਵਾਸਤੇ ਇਹਨਾਂ ਨੂੰ ਹਾਂ ਕਰਤੀ। ਮੈਂ ਕਹਿ ਤਾ ਕਿ ਹਾਂ, ਜਿਵੇਂ ਵੀ ਤੁਸੀਂ ਕਹੋਗੇ ਮੈਂ ਉਵੇਂ ਕਰ ਲੂੰਗੀ। ਫਿਰ ਮੰਮੀ ਉਹਨਾਂ ਨੇ ਸੋਨੀ ਦਾ ਦੁਬਾਰਾ ਵਿਆਹ ਕਰਤਾ, ਜਦ ਕਿ ਮੈਂ ਇੰਨਾ ਤੰਗ ਹੋ ਕੇ ਸਾਰੇ ਘਰ ਦੇ ਕੰਮ ਵੀ ਕਰ ਰਹੀ ਸੀ, ਪਰ ਫਿਰ ਵੀ ਇਹਨਾਂ ਨੂੰ ਮੇਰੇ 'ਤੇ ਰੱਤੀ ਭਰ ਵੀ ਤਰਸ ਨਹੀਂ ਆ ਰਿਹਾ ਸੀਗਾ। ਮੈਂ ਜਿਵੇਂ ਨਾ ਤਿਵੇਂ ਕਰਕੇ ਮੰਨ ਗਈ ਵੀ ਚਲੋ ਕੋਈ ਗੱਲ ਨਹੀਂ, ਫਿਰ ਮੇਰੇ ਬੱਚੇ ਦੀ ਤਾਂ ਜਾਨ ਬਚਦੀ ਆ। ਇਸ ਦੇ ਵਿੱਚ ਮੇਰੀ ਗਲਤੀ ਵੀ ਕੀ ਸੀਗੀ? ਮੈਂ ਤੇਰੀ ਜ਼ਿੰਦਗੀ ਖਰਾਬ ਨਹੀਂ ਕਰਨਾ ਚਾਹੁੰਦੀ ਸੀ, ਬਸ ਇੱਕ ਮੇਰੀ ਮਜਬੂਰੀ ਬਣ ਗਈ ਸੀ ਜੋ ਕਿ ਮੈਨੂੰ ਇਹ ਕਦਮ ਚੱਕਣਾ ਪੈ ਗਿਆ। ਪਰ ਜਦੋਂ ਵੀ ਤੂੰ ਇਹਦੇ ਨਾਲ ਬੋਲਦੀ ਸੀ ਜਾਂ ਕੁਛ ਵੀ, ਤਾਂ ਮੈਨੂੰ ਇੱਕ ਵਾਰੀ ਇਹ ਫੀਲ ਹੁੰਦਾ ਸੀ ਵੀ ਸੋਨੀ ਤਾਂ ਮੈਨੂੰ ਬਿਲਕੁਲ ਹੀ ਬੁਲਾਉਣਾ ਛੱਡ ਗਿਆ, ਕਿਉਂਕਿ ਮੈਂ ਵੀ ਤਾਂ ਉਹਦੀ ਘਰ ਵਾਲੀ ਸੀ, ਇਹਦੇ ਵਿੱਚ ਮੇਰਾ ਤਾਂ ਕੋਈ ਕਸੂਰ ਵੀ ਨਹੀਂ ਸੀਗਾ ਵੀ ਮੇਰੇ ਕੁੜੀ ਹੋਣ ਵਾਲੀ ਆ। ਨਾਲੇ ਬੱਚਾ ਤਾਂ ਆਪਣੇ ਕਰਮਾਂ ਦੀ ਗੱਲ ਆ। ਮੈਂ ਇਹਨਾਂ ਤੋਂ ਬਹੁਤ ਕੁਝ ਸੁਣਿਆ ਅਤੇ ਤੇਰੇ ਤੋਂ ਵੀ ਮੈਂ ਸ਼ਾਇਦ ਬਹੁਤ ਕੁਝ ਸੁਣਦੀ, ਪਰ ਕੋਈ ਗੱਲ ਨਹੀਂ, ਜੇ ਤੂੰ ਚਾਹੁੰਦੀ ਆ ਤਾਂ ਮੈਂ ਤੁਹਾਡੇ ਤੋਂ ਬਹੁਤ ਦੂਰ ਹੋ ਜਾਊਂਗੀ। ਪਰ ਸਭ ਤੋਂ ਵੱਡੀ ਉਮੀਦ ਮੇਰੀ ਸੋਨੀ ਸੀਗਾ, ਜਿਹਦੇ ਤੋਂ ਮੈਨੂੰ ਇਹ ਉਮੀਦ ਸੀ ਕਿ ਇਹ ਤਾਂ ਆਪਣੇ ਬੱਚੇ ਨੂੰ ਅਪਣਾਊਗਾ, ਪਰ ਇੱਕ ਵਾਰ ਤਾਂ ਸੋਨੀ ਨੇ ਵੀ ਮੇਰੇ ਤੋਂ ਪਾਸੇ ਹੀ ਵੱਟ ਲਿਆ। ਬਿਲਕੁਲ ਹੀ ਮੇਰੇ ਨਾਲ ਉਹ ਸਲੂਕ ਹੋਣ ਲੱਗ ਗਿਆ ਜਿਵੇਂ ਮੈਂ ਸੱਚਮੁੱਚ ਹੀ ਇਹਦੀ ਭਾਬੀ ਹੁੰਦੀ ਹਾਂ।
ਪਰ ਮੰਮੀ, ਸੋਨੀ ਇਹ ਗੱਲ ਨੂੰ ਮੰਨੂਗਾ?
ਤੈਨੂੰ ਇਸ ਗੱਲ ਕਰ ਇਸ ਗੱਲ ਦੀ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈਗੀ। ਉਹ ਮੇਰਾ ਪੁੱਤ ਆ, ਮੈਂ ਜਾਣਦੀ ਆ ਉਹਨੂੰ ਮੈਂ ਕਿਵੇਂ ਮਨਾਉਣਾ, ਉਹ ਮੇਥੋਂ ਬਾਹਰ ਨਹੀਂ ਹੈਗਾ। ਪਰ ਇੱਕ ਗੱਲ ਸੁਣ ਲੈ, ਤੂੰ ਆਪਦੀ ਲੱਤ ਨਹੀਂ ਵਿੱਚ ਅੜਾਉਣੀ ਹੈਗੀ।
ਕੋਈ ਗੱਲ ਨੀ ਮੰਮੀ, ਜੇ ਮੈਨੂੰ ਆਪਦੀ ਧੀ ਦੀ ਖੁਸ਼ੀ ਲਈ ਇੰਨਾ ਕਰਨਾ ਪਊਗਾ ਨਾ, ਤਾਂ ਮੈਂ ਕਰੂੰਗੀ।
ਚੱਲ ਕੋਈ ਗੱਲ ਨਹੀਂ, ਸੋਨੀ ਨੇ ਤਾਂ ਆਪੇ ਮੰਨ ਜਾਣਾ ਜਦੋਂ ਸੋਨੀ ਨੂੰ ਮੈਂ ਸਮਝਾਇਆ ਸਾਰਾ ਕੁਝ। ਇਹ ਤਾਂ ਗਲੋਂ ਲਹੂਗੀ।